ਜਲੰਧ ਕੋਈ ਆਇਆ ਐਨ ਆਰ ਆਈ ਉਹਨੇ ਆਖਿਆ ਪਲਾਟ ਦੇਖਿਆ ਹੀ ਆਪਣਾ ਬੜਾ ਵਧੀਆ ਸ਼ਾਨਦਾਰ ਪਲਾਟ ਆਪਣਾ ਬੜੀ ਪੌਸ਼ ਕਲੋਨੀ ਚ ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ ਉਹਦੇ ਲਿਖਿਆ ਵੀ ਹੋਇਆ ਡੀ ਐਸ ਪੀ ਫਰਾਨਾ ਸਿੰਘ ਕਹਿੰਦਾ ਜੀ ਮੈਂ ਮੇਰੇ ਕੋਲ ਨਕਸ਼ਾ ਵੀ ਹੈ ਆ ਪਲਾਟ ਜਿਹੜਾ ਇਹਨੇ ਨੰਬਰ 968 ਨੰਬਰ ਜਿਹੜਾ ਹੈ ਇਹ ਮੇਰਾ ਹੈ ਕਹਿੰਦਾ ਮੈਂ ਤੁਹਾਨੂੰ ਕਿੰਨੂੰ ਕਹਦਾ ਤੇ ਵੀ ਮੇਰਾ ਹੈ ਕਹਿੰਦਾ ਸਰ ਕੋਠੀ ਕਹਿੰਦਾ ਫਿਰ ਮੇਰੀ ਕੋਠੀ ਤੇ ਆ ਗਿਆ ਹੁਣ ਫਿਰ ਉਹ ਬਲਾਕ ਕੋਠੀਆਂ ਸਮੇਤ ਤੁਹਾਨੂੰ ਦਵਾੜੇ ਦੇ ਕੋਠੀ ਵੀ ਨਾਲ ਆਉਗੀ ਹੁਣ ਵਿਆਜ ਚ ਨਿਊਜ਼ੀਲੈਂਡ ਤੋਂ ਹਾਮਿਲਟਨ ਤੋਂ ਸ਼ੁਰੂ ਕਰ ਲੋ ਕ੍ਰਾਈਸਚਰਚ ਤੋਂ ਸ਼ੁਰੂ ਕਰ ਲੋ ਆਕਲੈਂਡ ਤੋਂ ਸ਼ੁਰੂ ਕਰ ਲੋ ਆ ਜੋ ਮੈਲਬਨ ਸਿਡਨੀ ਪਾਰਥ ਬੁਲਗੁਲਗਾ ਗ੍ਰਿਫਟ ਸਿੰਗਾਪੁਰ ਮਲੇਸ਼ੀਆ ਥਾਈਲੈਂਡ ਬੈਂ ਜਿੱਥੇ ਮਰਜੀ ਇਧਰੋਂ ਹਾਲੈਂਡ ਬੈਲਜੀਅਮ ਫ੍ਰਾਂਸ ਜਰਮਨੀ ਇਟਲੀ ਕੋਈ ਮੁਲਕ ਹੈ ਸੰਨ ਜਿੱਥੇ ਮੈਨੂੰ ਪੰਜਾਬੀਆਂ ਨੇ ਬੁਲਾ ਕੇ ਪਿਆਰ ਨਾ ਦਿੱਤਾ ਹੋਵੇ ਤੇ ਫਿਰ ਹੁਣ ਜਿਹੜਾ ਪਿਆਰ ਆ ਦੇਤਾ ਇਹਦਾ ਤਾਂ ਕੋਈ ਕਿਸੇ ਕਰੰਸੀ ਚ ਮੁੱਲੀ ਨਹੀਂ ਲਾ ਸਕਦਾ ਜੀ ਜੋ ਜੋ ਮਾਨ ਸਤਕਾਰ ਜੋ ਜ਼ਿੰਮੇਵਾਰੀ ਜੋ ਫਤਵਾ ਮੇਰੇ ਹੱਕ ਚ ਲੋਕਾਂ ਨੇ ਦਿੱਤਾ ਮੈਂ ਕਦੇ-ਕਦੇ ਸੋਚਦਾ ਹੁੰਨਾ ਭਗਵਾਨ ਤਮਾਨਾ ਲੋਕਾਂ ਦੇ ਇਸ ਪਿਆਰ ਦਾ ਕਰਜ਼ਾ ਕਿਵੇਂ ਉਤਾਰੇਗਾ ਜੇ ਮੈਂ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਥੈਂਕਸ ਬੋਲਣ ਲੱਗ ਜਾ ਤਾਂ ਵੀ ਮੈਨੂੰ ਕਈ ਜਨਮ ਲੱਗਣਗੇ ਤੁਹਾਡੇ ਪਿਆਰ ਦਾ ਕਰਜ਼ਾ ਉਤਾਰਨ ਲਈ ਇੰਨਾ ਪਿਆਰ ਜਿਹੜਾ ਤੁਸੀਂ ਮੈਨੂੰ ਦਿੱਤਾ ਤੁਸੀਂ ਪਹਿਲਾਂ ਵੀ ਪੰਜਾਬ ਆਉਂਦੇ ਰਹੇ ਹੋ ਮੈਨੂੰ ਪਤਾ ਹੈ ਮੈਂ ਸਾਰੀਆਂ ਸੀਡੀ ਕੈਸਟਸ ਦੇ ਵਿੱਚ ਵੀ ਸਟਾਇਲ ਕਰਦਾ ਰਿਹਾ ਬਹੁਤ ਸਾਰੇ ਪਰਿਵਾਰ ਆਹ ਜੇ ਨੇ ਜਿਹੜੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਬੜੀ ਮੁਸ਼ਕਲ ਨਾਲ ਮਨਾ ਕੇ ਲੈ ਕੇ ਆਉਂਦੇ ਨੇ ਬੱਚਿਆਂ ਨੂੰ ਕਿ 15 ਦਿਨ ਲਈ ਆ ਜਾਓ ਤਾਂ ਕਿ ਉਹਨਾਂ ਨੂੰ ਇਹ ਹੁੰਦਾ ਸਾਡੇ ਬਾਦ ਪੇਕੇ ਨਾਲ ਨਾਤਾ ਜੁੜਿਆ ਰਵੇ ਆਪਦਾ ਘਰ ਦੇਖ ਲੈਣਗੇ ਆਪਦੇ ਰਿਸ਼ਤੇਦਾਰਨਾਂ ਨੂੰ ਮਿਲ ਲੈਣਗੇ ਜਿਹੜੀਆਂ ਜ਼ਮੀਨਾਂ ਪਲੋਟ ਦੇਖ ਲੈਣਗੇ ਬੜੀ ਮੁਸ਼ਕਲ ਨਾਲ ਬੱਚਿਆਂ ਨੂੰ ਮਨਾ ਕੇ ਲੈ ਕੇ ਆਉਂਦੇ ਸੀ ਪਰ ਦਿੱਲੀ ਤੋਂ ਜਲੰਧਰ ਤੱਕ ਪਹੁੰਚਦੇ ਪਹੁੰਚਦੇ ਤਿੰਨ ਚਾਰ ਵਾਰੀ ਬੇਇਜ਼ਤੀ ਹੋ ਜਾਂਦੀ ਸੀ ਪੁਲਿਸ ਵਾਲੇ ਨੇ ਮਾਰਿਆ ਥੱਪੜ ਕਿਤੇ ਕੋਈ ਕੁਝ ਰੋਕ ਲਿਆ ਉਹ ਬੱਚਿਆਂ ਦੇ ਸਾਹਮਣੇ ਜਦੋਂ ਹੁੰਦਾ ਸੀ ਤਾਂ ਉਹ ਬੱਚੇ ਕਹਿੰਦੇ ਸੀ ਡੈਡ ਵੀ ਡੋਨਟ ਵਾਂਟ ਟੂ ਸਟੇ ਹੇਅਰ ਅਸੀਂ ਤਾਂ ਪਿੱਛੇ ਵਾਪਸ ਜਾਵਾਂਗੇ ਅਸੀਂ ਲੋ ਇਦਾਂ ਨਹੀਂ ਹੋਈਆਂ ਤੁਹਾਡੇ ਚ ਵੀ ਬੈਠੇ ਹੋਣੇ ਜਿੰਨਾਂ ਇਹ ਹੋਈਆਂ ਨੇ ਬੇਇਜ਼ਤੀਆਂ ਹੁੰਦੀਆਂ ਸੀ ਇੱਥੇ ਥਾਣੇ ਜਾਓ ਉੱਥੇ ਉਹ ਕਿਦਰ ਮੂੰਹ ਚੱਕਿਆ ਕਿਸੇ ਕੰਮ ਜਾਓ ਕੋਈ ਕੰਮ ਨਹੀਂ ਹੋ ਰਿਹਾ ਪੈਸੇ ਦੇ ਇੱਕ ਮੇਰਾ ਦੋਸਤ ਆ ਉਹਨੇ ਗੱਲ ਦੱਸੀ ਮੈਨੂੰ ਕਹਿੰਦਾ ਯਾਰ ਆਪਣਾ ਦੋਸਤ ਹੈ ਕੈਲੀਫੋਰਨੀਆ ਚ ਕੰਮ ਕਰਦੇ ਟ੍ਰਕਿੰਗ ਦਾ ਕੰਮ ਕਰਦਾ ਕਹਿੰਦਾ ਯਾਰ ਆਪਣੇ ਭਰਾ ਤੋਂ ਠੇਕਾ ਲੈਣ ਆ ਗਿਆ ਵੀ ਚਲ 25 ਸਾਲ ਹੋ ਗਏ ਚਲ ਤੂੰ ਪਿਛਲੇ 5 ਸਾਲ ਦਾ ਹੀ ਠੇਕਾ ਦੇ ਦੇ ਬਾਕੀ ਚਲ 20 ਸਾਲ ਤੂੰ ਬਾਹਲੀ ਜਿਹੜੀ ਕੋਈ ਗੱਲ ਨਹੀਂ ਕਹਿੰਦਾ ਮੈਂ ਠੇਕਾ ਲੈਣ ਆਇਆ ਤੇ 10 ਬੈਠਾ ਕਿਤੇ ਕਹਿੰਦਾ ਪੰਜ ਤਰੀਕ ਨੂੰ ਜਾਣਾ ਉਹਨੇ ਕੀ ਕੀਤਾ ਕੋਈ ਐਸਆਈਐਸਚੋ ਲੋਕਲ ਜਾਣ ਦੇ ਹੁੰਦਾ ਉਹਦੇ ਨਾਲ ਕੀਤੀ ਗੱਲ ਬੱਕਰੀ ਚੋਰੀ ਦਾ ਕੇਸ ਪਵਾਤਾ ਉੱਤੇ ਔਰ ਬੱਕਰੀ ਚੋਰੀ ਦੇ ਕੇਸ ਚ ਪਾਸਪੋਰਟ ਫੜ ਲੈਂਦੇ ਆ ਜੀ ਉਹਦਾ ਪਾਸਪੋਰਟ ਲੈ ਲਿਆ ਉਹ ਪੈਸੇ ਠੇਕਾ ਲਾਇਆ ਠੇਕਾ ਲੈਣ ਸੀ ਪੈਸੇ ਦੇ ਕੇ ਕਿਆ ਕਰਨ ਮੈਨੂੰ ਜਾ ਲੈਣ ਤਾਂ ਮੈਨੂੰ ਉਧਰੋਂ ਨਾ ਕਿਤੇ ਮੇਰਾ ਪੰਗਾ ਪੈ ਜੇ ਕੰਮ ਤੋਂ ਨਾ ਕੱਢ ਦੇਣਾ ਮੈਨੂੰ ਉੱਥੋਂ ਆਹ ਕੰਮ ਹੁੰਦ ਰਿਹਾ ਜਾ ਫੇਰ ਤਰੀਕ ਕਿਉਂਕਿ ਤੁਹਾਡੀ ਤਾਂ ਇੱਕ ਬਾਕਸੀ ਦੀ ਡੇਟ ਹੁੰਦੀ ਹੈ ਕਨਫਰਮ ਉਹਨਾਂ ਚਿਰ ਟਲ ਜਾਂਦੇ ਸੀ ਬਿਜਾ ਉਹਨਾਂ ਚਿਰ ਟਲ ਜੋ ਇਹਨਾਂ ਦਾ ਜਾਣੇ ਜਾਣੇ ਇਹ ਦਦਾ ਤਾਂ ਸਕਦਾ ਨਹੀਂ ਇਸ ਤਰ੍ਹਾਂ ਦੀਆਂ ਖੱਜਲ ਖਵਾਰੀਆਂ ਜ਼ਮੀਨਾਂ ਦੇ ਝਗੜੇ ਆਉਂਦਿਆਂ ਨੂੰ ਇੱਕੋ ਬੜੀ ਫੇਮਸ ਗੱਲ ਹੈ ਮੈਂ ਕਿਹਾ ਸੀਰੀ ਵਿੱਚ ਵੀ ਕੀਤੀ ਸੀ ਜਲੰਧ ਕੋਈ ਆਇਆ ਐਨ ਆਰ ਆਈ ਉਹਨੇ ਆਖਿਆ ਪਲਾਟ ਦੇਖਿਆਈ ਆਪਣਾ ਬੜਾ ਵਧੀਆ ਸ਼ਾਨਦਾਰ ਪਲਾਟ ਆਪਣਾ ਬੜੀ ਪੌਸ਼ ਕਲੋਨੀ ਚ ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ ਉੱਤੇ ਲਿਖਿਆ ਵੀ ਹੋਇਆ ਡੀ ਐਸ ਪੀ ਫਲਾਣਾ ਸਿੰਘ ਤੇ ਉਹਨੇ ਬੈਲ ਮਾਰੀ ਨਿਕਲੇ ਪਰ ਕਹਿੰਦਾ ਹਾਂ ਦੱਸੋ ਕਹਿੰਦਾ ਜੀ ਮੈਂ ਮੇਰੇ ਕੋਲ ਨਕਸ਼ਾ ਵੀ ਹੈ ਆ ਪਲਾਟ ਜਿਹੜਾ ਐਨੇ ਨੰਬਰ 959 ਨੰਬਰ ਜਿਹੜਾ ਹੈ ਇਹ ਮੇਰਾ ਹੈ ਕਹਿੰਦਾ ਮੈਂ ਤੁਹਾਨੂੰ ਕਹਿੰਨ ਕਹਿੰਦਾ ਤੇ ਵੀ ਮੇਰਾ ਹੈ ਇਹਨ ਸਰ ਕੋਠੀ ਕਹਿੰਦਾ ਫਿਰ ਮੇਰੀ ਕੋਠੀ ਤੇ ਲੈ ਆ ਗਿਆ ਉਹਨਾ ਫਿਰ ਹੁਣ ਪੁਲਿਸ ਚਾਹੇ ਕੌਣ ਬੰਗਾ ਲਵੇ ਜੀ ਬੜੇ ਪਲਾਟ ਤੁਹਾਡੇ ਇਦਾਂ ਕੋਠੀਆਂ ਥੱਲੇ ਆ ਗਏ ਯਾਰ ਸਹੀ ਹੈ ਨਾ ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਿਵਾਉਣੇ ਨੇ ਕੋਠੀ ਵੀ ਨਾਲ ਆਊਗੀ ਹੁਣ ਵਿਆਜ ਚ ਮਾ ਲਵ ਯੂ ਟੂ ਲਵ ਯੂ 3 ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ ਆਹੀ ਪਿਆਰ ਹੈ ਜਿਹੜਾ ਵਿਰੋਧੀਆਂ ਨੂੰ ਬੋਲਣ ਨਹੀਂ ਦਿੰਦਾ